ਰਾਣਾ ਤੋਂ ਵੀਰ ਸਿੰਘ ਆ ਪਿੰਡ ਕਾਂਗਿਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਘਰੇ ਪਾਠ ਕਰਦੇ ਪਏ ਸੀ ਕੁਝ ਅਣ ਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੜ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲ ਕ ਦੀ ਗੁੜੀਆ ਸਾਲ ਦੇ ਅੰਦਰ ਹੀ ਆ ਗੁੜੀਆ ਕੀ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਦ ਕੀ ਕਰਦੇ ਉਹਨਾਂ ਦੇ ਹਾਸਬੰਦ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਰਨੇ ਕੀ ਨਾਮ ਉਹਨਾਂ ਦਾ ਹਾਂਜੀ ਜਿਹਨਾਂ ਦੇ ਹਸਬੰਦ ਦਾ ਕੀ ਨਾਮ ਹੈ ਉਹਨਾਂ ਦੇ ਹਸਬੰਦ ਦਾ ਨਾਮ ਗੁਰਦੀਪਾਲ ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਅਜੇ ਕੁਝ ਪਤਾ ਨਹੀਂ ਜੀ ਲੱਗਿਆ ਕਿੰਨੇ ਮਤਲਬ ਕਿ ਪੂਰੀ ਵਾਰਦਾਤਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਘਰ ਚ ਇਕੱਲੇ ਸੀਗੇ ਐਵੇਂ ਆਏ ਬੰਦੇ ਕਾਤੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਤੇ ਆਏ ਹਾਂਜੀ ਤੁਸੀਂ ਕੀ ਜੀ ਵੇਖਿਆ ਕਿੰਨੀ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ ਉਹਨ ਇੱਕ ਨਵਾਢੀ ਮੈਂ ਪਾਸ ਉਹ ਨਾੜਕਾ ਸਟਾ ਲਏ ਆ ਹਾਂਜੀ ਤੇ ਕਾਂਗਾਂ ਤੋਂ ਜਨਾਨੀ ਕੋਈ ਹੂੰ ਉਹਦੇ ਕੋਈ ਦਾਤਰ ਮਾਰ ਗਿਆ ਹਣ ਨੌਨ ਬੰਦਾ ਆ ਅੱਛਾ ਤੇ ਉੱਤ ਕਾ ਗਲੇ ਅਗਲੀ ਕਾਰ ਵੀ ਕਰਦਿਆਂ ਨੇ ਕਿਹੜੇ ਇਲਾਕੇ ਦਾ ਇਹ ਕੰਮ ਕਾਂਗਾਂ ਕ ਪਿੰਡ ਦਾ ਹੂੰ ਕੀ ਲੱਗਦਾ ਇਹ ਮਾਮਲਾ ਕਿਹੋ ਜਿਹਾ ਹੋਇਆ ਮਾਮਲਾ ਕਿ ਦੇਖਣ ਨੂੰ ਤਾਂ ਹੈ ਪੈਸੇ ਬਹੁਤ ਲੈਂਦੇ ਨੇ ਅੱਛਾ ਹੂੰ ਕੀ ਕਾਰਵਾਈ ਕਰ ਰਹੇ ਹੋ ਬਸ ਪਰਚਾ ਦੇ ਕੇ ਜਾਂ ਚੱਲ ਰਹੀ ਹੈ ਜਾਂ ਚੱਲ ਰਹੀ ਪੂਰੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਇਹ ਬੰਦੇ ਪਛਾਣੇ ਗਏ ਉਹਨਾਂ ਰੂਪ ਲਾਇਆ ਕਿਤੇ ਜਿਹਨੇ ਮੈਂ ਉਸ ਮੌਕੇ ਤੋਂ ਹੋਂਡਾ ਉੱਥੋਂ ਹੀ